Amritsar ਵਿੱਚ ਮੌਸਮ ਨੇ ਕਰਵਟ ਬਦਲੀ ਹੈ। ਸਵੇਰ ਤੋਂ ਹੀ ਰੁਕ ਰੁਕ ਕੇ ਬਰਸਾਤ ਹੋ ਰਹੀ ਹੈ, ਤੇਜ਼ ਹਵਾਵਾਂ ਚੱਲ ਰਹੀਆਂ ਨੇ, ਜਿਸ ਤੋਂ ਬਾਅਦ ਲੋਕਾਂ ਨੂੰ ਉਮਸ ਤੋਂ ਰਾਹਤ ਮਿਲੀ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਕਿਸਾਨਾਂ ਨਾਲ ਕੀਤਾ ਵਾਅਦਾ ਪੂਰਾ ਕੀਤਾ ਹੈ। ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਸਮੇਂ ਸਿਰ ਅਤੇ ਪੂਰਾ ਪਾਣੀ ਮੁਹੱਈਆ ਕਰਵਾਇਆ ਹੈ, ਜਿਸ ਨਾਲ ਕਿਸਾਨਾਂ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਸ਼ਿਸ਼ ਸਦਕਾ ਫਸਲਾਂ ਦੀ ਸਿੰਚਾਈ ਲਈ 14,103 ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਾਇਆ ਗਿਆ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋਵੇਗੀ।
ਮੇਰਾ ਨਾਂ ਜੀ ਸੁਖਵੀਰ ਸਿੰਘ, ਪਿੰਡ ਗੋਤ ਪੋਕਰ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜੋ ਸਰਕਾਰ ਨੇ ਜੋ ਵਾਅਦਾ ਕੀਤਾ ਸੀਗਾ ਕਿ 11 ਤਰੀਕ ਤੋਂ ਪਹਿਲੇ ਪਹਿਲੇ ਪਾਣੀ ਅਸੀਂ ਛੱਡ ਦੇਵਾਂਗੇ ਤੇ 15 ਤਰੀਕ ਜੋ ਮਾਝੇ ਨੂੰ ਦਿੱਤੀ ਹੈ ਲਵਾਈ ਲਾਉਣ ਵਾਸਤੇ, ਝੋਨਾ ਲਾਉਣ ਵਾਸਤੇ, ਉਸ ਤੋਂ ਪਹਿਲੇ ਪਹਿਲੇ ਸਰਕਾਰ ਨੇ ਜੋ ਵਾਅਦਾ ਕੀਤਾ, ਸਰਕਾਰ ਦਾ ਵਾਅਦਾ ਪੂਰਾ ਕੀਤਾ।
ਮੈਂ ਸੂਬੇਦਾਰ ਸੁਖਵਿੰਦਰ ਸਿੰਘ, ਗੋਤ ਪੋਕਰ ਦਾ ਰਹਿਣ ਵਾਲਾ। ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਨ, ਜਿਨ੍ਹਾਂ ਨੇ ਨਹਿਰਾਂ ਦਾ ਸੂਏ ਨੂੰ ਸਾਫ਼ ਕਰਕੇ ਪਾਣੀ ਜ਼ਿਮੀਂਦਾਰਾਂ ਤੱਕ ਪਾਣੀ ਪਹੁੰਚਾਇਆ, ਹਰ ਮੌਕੇ ਤੱਕ ਪਾਣੀ ਪਹੁੰਚਾਇਆ ਵਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ, ਖੁਸ਼ਹਾਲ ਪੰਜਾਬ, ਖੁਸ਼ਹਾਲ ਕਿਸਾਨ।
ਦੱਸ ਦਈਏ, ਲਗਾਤਾਰ ਗਰਮੀ ਦਾ ਪ੍ਰਕੋਪ ਜਿਹੜਾ ਕਿ ਉਹ ਜਾਰੀ ਹੈ, ਜਿਸ ਕਰਕੇ ਲਗਾਤਾਰ ਲੋਕਾਂ ਨੂੰ ਵੀ ਦਿੱਕਤਾਂ ਹੋ ਰਹੀਆਂ ਨੇ। ਤੇ ਮੌਸਮ ਵਿਭਾਗ ਦੀ ਮੰਨੀਏ ਤਾਂ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਹੈ। ਮੌਸਮ ਵਿਭਾਗ ਦੇ ਮੁਤਾਬਿਕ ਆਉਣ ਵਾਲੇ 3 ਦਿਨਾਂ ਅੰਦਰ ਪੰਜਾਬ ਦੇ ਕਈ ਸ਼ਹਿਰਾਂ ਵਿੱਚ ਲਗਾਤਾਰ ਬਰਸਾਤ ਹੋ ਸਕਦੀ ਹੈ, ਜਿਸ ਨਾਲ ਲੋਕਾਂ ਨੂੰ ਕਾਫੀ ਰਾਹਤ ਵੀ ਮਿਲਣ ਦੀ ਆਸ ਹੈ। ਔਰ ਤੁਸੀਂ ਦੇਖ ਸਕਦੇ ਹੋ, Amritsar ਵਿੱਚ ਇਸ ਸਮੇਂ ਬੱਦਲ ਛਾਏ ਹੋਏ ਨੇ ਔਰ ਲੋਕ ਜਿਹੜੇ ਨੇ ਇਸ ਸੁਹਾਨੇ ਮੌਸਮ ਦਾ ਮਜ਼ਾ ਲੈਂਦੇ ਹੋਏ ਵੀ ਦਿਖਾਈ ਦੇ ਰਹੇ ਨੇ, ਕਿਉਂਕਿ ਰੁਕ ਰੁਕ ਕੇ ਬਰਸਾਤ ਜਿਹੜੀ ਉਹ ਸਵੇਰ ਤੋਂ ਹੀ ਇੱਥੇ ਹੋ ਰਹੀ ਹੈ, ਜਿਸ ਤੋਂ ਬਾਅਦ ਜਿਹੜਾ ਕਿ ਪਾਰਾ ਹੈ ਉਹ ਹੇਠਾਂ ਵੱਲ ਲੁੜ੍ਹਦਾ ਹੋਇਆ ਵਿਖਾਈ ਦੇ ਰਿਹਾ ਹੈ। ਕੁਝ ਲੋਕ ਵੀ ਇੱਥੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੇ। ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ, ਜਿਹੜੀ ਕਿ ਤੇਜ਼ ਹਵਾਵਾਂ ਚੱਲ ਰਹੀਆਂ ਨੇ, ਜਿਸ ਤੋਂ ਬਾਅਦ ਗਰਮੀ ਤੋਂ ਵੱਡੀ ਰਾਹਤ ਜਿਹੜੀ ਕਿ ਉਹ ਮਹਿਸੂਸ ਕੀਤੀ ਜਾ ਸਕਦੀ। ਭਾਜੀ, ਕਿੰਨੀ ਕੁ ਗਰਮੀ ਪੈ ਰਹੀ ਹੈ Amritsar ਵਿੱਚ ਔਰ ਅੱਜ ਦਾ ਮੌਸਮ ਕਿਸ ਤਰ੍ਹਾਂ ਦਾ?
ਦੇਖੋ ਜੀ, ਪਿਛਲੇ ਕਾਫੀ ਦਿਨਾਂ ਤੋਂ ਬਹੁਤ ਜ਼ਿਆਦਾ ਹੁਮਸ ਸੀ, ਬਹੁਤ ਗਰਮੀ ਸੀ, ਮਤਲਬ ਲੋਕੀ ਤਰਾਹ ਤਰਾਹ ਕਰ ਰਹੀ ਸੀ ਜਨਤਾ। ਲੇਕਿਨ ਅੱਜ ਮੌਸਮ ਨੇ ਸਾਰੀ ਕਰਵਟ ਬਦਲਤੀ ਇੱਕਦਮ, ਬੜਾ ਖੁਸ਼ਨੁਮਾ ਮੌਸਮ ਹੋ ਗਿਆ। ਪਰ ਹਰ ਚੀਜ਼ ਦਾ ਫਰਕ ਪੈਂਦਾ ਜੀ, ਅਗਰ ਚੰਗਾ ਮੌਸਮ ਹੋਏਗਾ ਤੇ ਕਾਰੋਬਾਰ ਚੰਗੇ ਹੋਣਗੇ, ਲੋਕ ਘਰਾਂ ਚੋਂ ਨਿਕਲਣਗੇ। ਪਿਛਲੇ ਦਿਨਾਂ ਤੋਂ ਇੰਨੀ ਗਰਮੀ ਸੀ ਕਿ ਲੋਕੀ ਘਰਾਂ ਚੋਂ ਬਾਹਰ ਨਹੀਂ ਆ ਰਹੇ, ਕੋਈ ਵੀ ਨਹੀਂ ਆ ਰਿਹਾ, ਤੁਹਾਨੂੰ ਪਤਾ ਹੀ, ਤੁਸੀਂ ਦੇਖ ਹੀ ਰਹੇ ਹੋ। ਲੇਕਿਨ ਅੱਜ ਮੌਸਮ ਬਹੁਤ ਵਧੀਆ ਹੈ ਔਰ ਮੌਸਮ ਵਿਭਾਗ ਨੇ ਕਿਹਾ ਅਗਲੇ 3-4 ਦਿਨ ਚੰਗਾ ਮੌਸਮ ਹੋਏਗਾ ਔਰ ਮੌਸਮ ਬਦਲੇਗਾ ਤੇ ਆਪਣੇ ਆਪ ਰੁੱਖ ਬਦਲੇਗੀ, ਸਾਰਾ ਕੁਝ ਬਦਲੇਗਾ, ਵਧੀਆ ਹੋਏਗਾ।
ਅੰਦਰੋਂ ਦਿਲ ਵੀ ਖਿਲ ਜਾਂਦਾ ਜਦੋਂ ਮੌਸਮ ਵਧੀਆ ਹੋਵੇ ਤਾਂ।
ਬਿਲਕੁਲ ਜੀ, ਸੌਣ ਦਾ ਮਹੀਨਾ ਚੱਲਣ ਡਿਆ, ਖੀਰ ਪੂੜੇ ਵਾਲਾ ਮਹੀਨਾ ਹੈ, ਲੋਕੀ ਖੀਰ ਪੂੜੇ ਇੰਜੋਏ ਕਰ ਰਹੇ ਹੈ, ਲੇਕਿਨ ਅਗਰ ਮੌਸਮ ਵਧੀਆ ਹੋਏਗਾ ਤਾਂ ਹੋਰ ਇੰਜੋਏ ਕਰਨਗੇ।
ਤਾਂ ਬਿਲਕੁਲ ਜੀ, ਮੌਸਮ ਦਾ ਇੰਜੋਏ ਜਿਹੜਾ ਕਿ ਉਹ ਜਦੋਂ ਵਧੀਆ ਮੌਸਮ ਹੁੰਦਾ ਹੈ, ਸੁਹਾਣਾ ਮੌਸਮ ਹੁੰਦਾ, ਤਾਂ ਹਰ ਕੋਈ ਇਸ ਮੌਸਮ ਦਾ ਇੰਜੋਏ ਕਰਦਾ ਹੋਇਆ ਦਿਖਾਈ ਵੀ ਦਿੰਦਾ। ਔਰ ਤਕਰੀਬਨ ਤਕਰੀਬਨ ਜੇ ਗੱਲ ਕਰੀਏ ਪਿਛਲੇ ਦਿਨਾਂ ਦੀ ਤਾਂ ਬਹੁਤ ਜ਼ਿਆਦਾ ਉਮਸ ਤੇ ਗਰਮੀ ਪੈ ਰਹੀ ਹੈ ਔਰ ਲੂ ਦੇ ਥਪੇੜਿਆਂ ਕਰਕੇ ਲਗਾਤਾਰ ਲੋਕ ਪਰੇਸ਼ਾਨ ਵਿਖਾਈ ਦੇ ਰਹੇ ਸੀ ਤੇ ਅੱਜ ਮੌਸਮ ਨੇ ਕਰਵਟ ਬਦਲੀ ਹੈ। Amritsar ਵਿੱਚ ਰੁਕ ਰੁਕ ਕੇ ਬਰਸਾਤ ਹੋ ਰਹੀ ਹੈ। ਭਾਜੀ, Amritsar ਵਿੱਚ ਅੱਜ ਮੌਸਮ ਕਿਸ ਤਰ੍ਹਾਂ ਦਾ ਜੀ?
ਬਹੁਤ ਵਧੀਆ ਜੀ। ਇਹ ਬੜੇ ਹੀ ਦਿਨਾਂ ਬਾਅਦ ਇਹ ਪਰਮਾਤਮਾ ਅੱਜ ਖੁਸ਼ ਹੋਏ ਨੇ ਸਾਡੇ ਉੱਪਰ ਕਿ ਜਿਨ੍ਹਾਂ ਨੇ ਇਹਨਾਂ ਮੌਸਮ ਵਧੀਆ ਬਣਵਾ ਦਿੱਤਾ। ਹਾਂਜੀ, ਹਵਾ ਚੱਲ ਰਹੀ ਹੈ, ਆਨੰਦ ਲੈ ਰਹੇ ਹੈ। ਇਹ ਪਰਮਾਤਮਾ ਬਹੁਤ ਬਹੁਤ ਸ਼ੁਕਰ ਹੈ ਜੀ। ਸ਼ਹਿਰ ਵਾਸੀਆਂ ਨੂੰ ਬੜੀ ਬਹੁਤ ਸ਼ਾਮ ਦਾ ਵੀ ਹੈ ਇੱਕ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਉੱਪਰ ਚਿੰਤਪੁਰਨੀ ਮਾਤਾ ਜੀ ਦਾ ਮੇਲਾ ਵੀ ਆ ਰਿਹਾ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਜੀ।
ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਲੂ ਦੇ ਥਪੇੜੇ ਬਹੁਤ ਪਰੇਸ਼ਾਨ ਕਰ ਰਹੇ ਨੇ ਲੋਕਾਂ ਨੂੰ, ਤੇ ਅੱਜ ਲੋਕ ਜਿਹੜੇ ਨੇ ਗਰਮੀ ਤੋਂ ਰਾਹਤ ਮਹਿਸੂਸ ਕਰ ਰਹੇ ਨੇ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਇਸ ਚੀਜ਼ ਨੂੰ ਤਰਸਦੇ ਪਏ ਸੀ ਆਪਾਂ ਕਦੋਂ ਪਰਮਾਤਮਾ ਵੀ ਖੁਸ਼ ਹੋਵੇ ਤੇ ਬਰਸਾਤ ਦੀਆਂ ਝੜੀਆਂ ਜਿਹੜੀਆਂ ਲੱਗਣ ਤੇ ਲੱਗਦੀਆਂ ਰਹਿਣ ਤੇ ਮੌਸਮ ਸੁਹਾਨਾ ਹੁੰਦਾ ਰਹੇ ਜੀ।
ਅੱਜ ਸਵੇਰੇ ਤੋਂ ਹੀ ਕਿਨਮਿਨ ਹੋ ਰਹੀ ਹੈ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਕਿਨਮਿਨ ਹੋ ਰਹੀ ਸੀ। ਸਵੇਰੇ ਸਵੇਰੇ ਪਤਾ ਲੱਗਾ ਹਵਾ ਦਾ ਰੁੱਖ ਇਹ ਬਹੁਤ ਵਧੀਆ। ਸ਼ੁਕਰ ਹੈ ਪਰਮਾਤਮਾ ਦਾ ਜੀ, ਬਹੁਤ ਬਹੁਤ ਜੀ।
ਦਿਲ ਵੀ ਖਿਲ ਜਾਂਦਾ ਜੀ ਮੌਸਮ।
ਦਿਲ ਤੇ ਪੁੱਛੋ ਨਾ, ਬਾਗ ਬਾਗ ਹੋ ਗਿਆ ਜੀ ਦਿਲ ਤੇ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਜੀ ਵੀਰੇ, ਮੌਸਮ ਦਾ ਕੀ ਕਹਿਣਾ ਚਾਹੁੰਦੇ ਹੋ? ਮਿਜ਼ਾਜ ਅੱਜ ਬਦਲਿਆ ਵਿਖਾਈ ਦੇ ਰਿਹਾ।
ਮੌਸਮ ਜੀ ਕਾਫੀ ਟਾਈਮ ਬਾਅਦ ਬਹੁਤ ਵਧੀਆ ਹੋਇਆ, ਹਵਾਵਾਂ ਚੱਲ ਰਹੀਆਂ। ਹਰ ਬੰਦੇ ਨੂੰ ਦਿੱਕਤ ਆ ਰਹੀ ਸੀਗੀ, ਗਰਮੀ ਕਾਰਨ ਪਰੇਸ਼ਾਨ ਸੀ। ਇਹਦੇ ਨਾਲ ਸਾਵਣ ਦਾ ਵੀ ਮਹੀਨਾ ਸ਼ੁਰੂ ਹੋ ਗਿਆ ਕਿਤੇ, ਉਹਦੀਆਂ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਸ਼ੁਭਕਾਮਨਾਏਂ। ਇਸ ਤਰ੍ਹਾਂ ਹੀ ਪਰਮਾਤਮਾ ਹਨੇਰੀਆਂ ਹਵਾਵਾਂ ਚੱਲਦੀਆਂ ਰਹਿਣ, ਮੌਸਮ ਵਧੀਆ ਰਹੇ, ਸਾਰਿਆਂ ਦਾ ਕੰਮਕਾਰ ਹੋਵੇ।
ਜਦੋਂ ਮੌਸਮ ਵਧੀਆ ਹੁੰਦਾ ਹੈ ਤਾਂ ਫਿਰ ਸੜਕਾਂ ਤੇ ਆਉਣ ਨੂੰ ਵੀ ਦਿਲ ਕਰਦਾ ਹੈ।
ਸਹੀ ਗੱਲ ਹੈ ਜੀ, ਮੌਸਮ ਜਦੋਂ ਵਧੀਆ ਹੁੰਦਾ ਦਿਲ ਵੀ ਕਰਦਾ ਕਿਤੇ ਆਉਣ ਜਾਣ ਦਾ, ਨਹੀਂ ਤੇ ਬੰਦਾ ਕਿਤੇ ਜਾ ਹੀ ਨਹੀਂ ਸਕਦਾ, ਇੰਨੀ ਗਰਮੀ ਹੁੰਦੀ ਹੈ। ਹਰ ਕਿਸੇ ਨੂੰ ਟਾਈਮ ਮਿਲਦਾ ਕਿਤੇ ਜਾਣ ਦਾ ਇਸ ਤਰ੍ਹਾਂ, ਨਹੀਂ ਤੇ ਹੁੰਦਾ ਕਿ ਬਹਾਨਾ ਬਣ ਜਾਂਦਾ, ਮੌਸਮ ਵਧੀਆ ਨਹੀਂ ਗਾ, ਗਰਮੀ ਬਹੁਤ ਹੈ। ਇਹਦੇ ਨਾਲ ਸਗੋਂ ਹੁੰਦਾ ਕਿ ਬੰਦਾ ਕਿਤੇ ਆ ਜਾ ਜਾਂਦਾ, ਕੋਈ ਵੀ ਕੰਮ ਹੁੰਦਾ ਬੰਦਾ ਕਹਿੰਦਾ ਚੱਲ ਹਵਾ ਚੱਲਦੀ ਵੀ ਹੈ, ਠੰਡੀ ਹਵਾ, ਚੱਲ ਚਲੀਏ।
ਜਿਸ ਤੋਂ ਬਾਅਦ ਨਾਲ ਨਾਲ ਤੇਜ਼ ਹਵਾਵਾਂ ਚੱਲ ਰਹੀਆਂ ਨੇ ਤੇ ਉਸ ਤੋਂ ਬਾਅਦ ਮੌਸਮ ਵਿੱਚ ਠੰਡਕ ਮਹਿਸੂਸ ਕੀਤੀ ਜਾ ਸਕਦੀ ਹੈ ਔਰ ਜਿਸ ਤੋਂ ਬਾਅਦ ਕੀ ਵੱਡੀ ਰਾਹਤ ਲੋਕਾਂ ਨੂੰ ਮਿਲਦੀ ਹੋਈ ਵਿਖਾਈ ਦੇ ਰਹੀ ਹੈ। ਲਗਾਤਾਰ ਲੋਕ ਗਰਮੀ ਅਤੇ ਉਮਸ ਦੇ ਥਪੇੜਿਆਂ ਤੋਂ ਪਰੇਸ਼ਾਨ ਵਿਖਾਈ ਦੇ ਰਹੇ ਸੀਗੇ ਤੇ ਹੁਣ ਜਿਹੜਾ ਕਿ ਮੌਸਮ ਨੇ ਕਰਵਟ ਬਦਲੀ ਹੈ ਔਰ Amritsar ਵਿੱਚ ਰੁਕ ਰੁਕ ਕੇ ਬਰਸਾਤ ਹੋ ਰਹੀ ਹੈ, ਜਿਸ ਤੋਂ ਬਾਅਦ ਮੌਸਮ ਜਿਹੜਾ ਕਿ ਉਹ ਸੁਹਾਣਾ ਹੋ ਗਿਆ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera TV, Amritsar.
के लिए फॉलो करें Dainik Savera TV, YouTube, Facebook, Instagram, X और व्हाट्सएप चैनल पर।